ਲਓ ਬਈ ਸੱਜਣੋ, ਅੱਜ ਸੋਡੇ ਵਾਸਤੇ ਆਪਾਂ ਇੱਕ ਨੁਕਰੀ ਵਸ਼ੇਰੀ ਲੈ ਕੇ ਆਏ ਆ। ਇਹ ਵਸ਼ੇਰੀ ਮਿੱਤਰੋ ਗਾਇਕ ਆਰਨੇਤ ਦੇ ਪਿੰਡ ਧਰਮਪੁਰੇ ਵਿੱਚ ਖੜੀ ਆ, ਜ਼ਿਲ੍ਹਾ ਮਾਨਸਾ 'ਚ। ਮਾਲਕ ਇਸ ਵਸ਼ੇਰੀ ਦੀ ਉਮਰ 6 ਮਹੀਨੇ ਦੱਸਦੇ ਆ। ਬਾਕੀ ਬਾਲ ਭੌਰੀਆਂ ਦੀ ਵਸ਼ੇਰੀ ਬਿਲਕੁਲ ਸਾਫ਼ ਆ। ਬਾਡੀ ਬਣਤਰ ਦੀ ਵਸ਼ੇਰੀ ਮਿੱਤਰੋ ਮਜ਼ਬੂਤ ਆ। ਕੰਨ ਕਨੌਤੀ ਦੀ ਵਸ਼ੇਰੀ ਸ਼ੌਕੀਨ ਆ। ਇਸ ਵਸ਼ੇਰੀ ਉੱਪਰ ਥੋੜਾ ਜਿਹਾ ਸਪੌਟ ਹੈਗਾ। ਬਾਕੀ ਜੇਕਰ ਆਪਾਂ ਇਸ ਦੇ ਖਾਨਦਾਨ ਦੀ ਗੱਲ ਕਰੀਏ, ਇਸ ਵਸ਼ੇਰੀ ਦਾ ਖਾਨਦਾਨ ਮਿੱਤਰੋ ਦੋਹਾਂ ਪਾਸਿਆਂ ਤੋਂ ਹੀ ਨੁਕਰਾ। ਮਾਂ ਇਸ ਵਸ਼ੇਰੀ ਦੀ ਮਿੱਤਰੋ 63 ਇੰਚ ਦੀ ਚੰਗੀ ਸ਼ੌਕੀਨ ਨੁਕਰੀ ਘੋੜੀ ਆ। ਪਿਓ ਇਸ ਦਾ ਹਰਿਆਣੇ 'ਚ ਖੜਾ। ਬਾਕੀ ਮਿੱਤਰੋ ਚੰਬੀ ਘੋੜੀ ਦੇ ਭਾਅ 'ਚ ਹੀ ਇਹ ਨੁਕਰੀ ਵਸ਼ੇਰੀ ਸੋਨੂੰ ਮਿਲ ਜੂ। ਮਾਲਕ ਇਸ ਦੀ ਡਿਮਾਂਡ 1.5 ਲੱਖ ਰੁਪਇਆ ਕਰਦੇ ਆ। ਕਰ ਲਓ ਮਿੱਤਰੋ ਮਾਲਕਾਂ ਨਾਲ ਸੰਪਰਕ। ਜੇਕਰ ਦੋਸਤੋ ਤੁਸੀਂ ਵੀ ਆਪਣੇ ਜਾਨਵਰ ਦੀ ਐਡ ਸਾਡੇ ਚੈਨਲ ਤੇ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਨੋਟ ਕਰ ਲਓ, 8198042453। ਧੰਨਵਾਦ ਦੋਸਤੋ।